ਸੋਹਣ ਸਿੰਘ ਦੇ ਨਾਲ ਸਬੱਬੀ ਜਦੋਂ ਸੀ ਹੋਇਆ ਮੇਲਾ, ਜਗਤ ਸਿੰਘ ਨੂੰ ਉਹਨਾਂ ਕੋਲੋਂ ਚੜਿਆ ਰੰਗ ਨਵੇਲਾ।
ਸੋਹਣ ਸਿੰਘ ਜੀ ਕਹਿੰਦੇ ਪੁੱਤਰਾ ਜੇ ਤੂੰ ਸਿਦਕ ਕਮਾਉਣਾ, ਦੇਸ਼ ਆਜ਼ਾਦ ਕਰਾਵਣ ਖਾਤਰ ਪੈਣਾ ਗਦਰ ਮਚਾਉਣਾ।
ਸਿਰ ਤੇ ਕੱਫਣ ਬੰਨ ਲਓ ਸ਼ੇਰੋ ਜੇ ਚਾਹੁੰਦੇ ਆਜ਼ਾਦੀ, ਨਾਲ ਗੋਰਿਆਂ ਯੁੱਧ ਪਊ ਲੜਨਾ ਜਿਗਰੇ ਕਰੋ ਫੁਲਾਦੀ।
ਸ਼ੀਸ ਵਾਰ ਕੇ ਜਾਂ ਫਿਰ ਲਾ ਕੇ ਪੈਣਾ ਦੇਸ਼ ਬਚਾਉਣਾ, ਦੇਸ਼ ਆਜ਼ਾਦ ਕਰਾਵਣ ਖਾਤਰ ਪੈਣਾ ਗਦਰ ਮਚਾਉਣਾ।
ਮਰਦਾਂ ਤਾਈਂ ਮੇਣਾ ਹੁੰਦਾ ਸੀਸ ਝੁਕਾ ਕੇ ਜੀਣਾ, ਇੱਕ ਵਾਰੀ ਮਰ ਜਾਣਾ ਚੰਗਾ ਨਿੱਤ ਜ਼ਹਿਰ ਕੀ ਪੀਣਾ।
ਕੌਮ ਦੀ ਖਾਤਰ ਮਰਦ ਸੂਰੇ ਓਏ ਆਪਾਂ ਸ਼ੀਸ ਲਗਾਉਣਾ, ਦੇਸ਼ ਆਜ਼ਾਦ ਕਰਾਵਣ ਖਾਤਰ ਪੈਣਾ ਗਦਰ ਮਚਾਉਣਾ।
ਲੜ ਕੇ ਮਿਲਣੀ ਹੈ ਆਜ਼ਾਦੀ ਆਪ ਹੀ ਲੜਨਾ ਪੈਣਾ, ਗੁਲਾਮੀ ਵਾਲਾ ਫਾਹਾ ਗਲ ਚੋਂ ਛੇਤੀ ਲਾਉਣਾ ਪੈਣਾ।
ਓਏ ਬਣ ਕੇ ਰਣ ਵਿੱਚ ਵੈਰੀ ਤਾਈਂ ਸਾਨੂੰ ਪੈਣਾ ਢਾਉਣਾ, ਦੇਸ਼ ਆਜ਼ਾਦ ਕਰਾਵਣ ਖਾਤਰ ਪੈਣਾ ਗਦਰ ਮਚਾਉਣਾ।
ਅਣਸੱਦੇ ਮਹਿਮਾਨ ਜੋ ਬਣ ਕੇ ਘਰ ਸਾਡੇ ਨੇ ਬਹਿ ਗਏ, ਨਾਲ ਜ਼ਬਰ ਦੇ ਹੱਕ ਜੀਣ ਦਾ ਸਾਥੋਂ ਖੋ ਕੇ ਲੈ ਗਏ।
ਓਏ ਲਾ ਦਿਓ ਸਿਰ ਤੇ ਧੜ ਦੀ ਬਾਜੀ ਸਿਰ ਤੇ ਤਾਜ ਸਜਾਉਣਾ, ਦੇਸ਼ ਆਜ਼ਾਦ ਕਰਾਵਣ ਖਾਤਰ ਪੈਣਾ ਗਦਰ ਮਚਾਉਣਾ।
ਸਭ ਨੇ ਮਰ ਹੈ ਜਾਣਾ ਹੁੰਦਾ ਕਿਹੜਾ ਸਦਾ ਜਿਉਂਦਾ, ਵੱਡੇ ਭਾਗੀ ਵਿਰਲਾ ਜੱਗ ਤੇ ਆਪਣਾ ਧਰਮ ਕਮਾਉਂਦਾ।
ਕੌਮੀ ਝੰਡਾ ਨਾਲ ਖੂਨ ਦੇ ਪੈਣਾ ਆਪ ਰੰਗਾਉਣਾ, ਦੇਸ਼ ਆਜ਼ਾਦ ਕਰਾਵਣ ਖਾਤਰ ਪੈਣਾ ਗਦਰ ਮਚਾਉਣਾ।
ਸ਼ਾਂਤਮਈ ਨਾ ਮਿਲੀ ਆਜ਼ਾਦੀ ਨਾ ਹੀ ਮਿਲ ਕੇ ਰਹਿਣੀ, ਆਪਣੇ ਦੇਸ਼ ਲਈ ਮੁਸੀਬਤ ਸਾਨੂੰ ਸਹਿਣੀ ਪੈਣੀ।
ਜਾਬਰ ਦੇ ਗਲਮੇ ਵਿੱਚ ਹੱਥ ਗਏ ਸਾਨੂੰ ਪੈਣਾ ਪਾਉਣਾ, ਦੇਸ਼ ਆਜ਼ਾਦ ਕਰਾਵਣ ਖਾਤਰ ਪੈਣਾ ਗਦਰ ਮਚਾਉਣਾ।
ਜਗਤ ਸਿੰਘ ਕਰ ਲਓ ਬਈ ਇਕੱਠੇ ਸਾਥੀ ਸੱਜਣ ਪਿਆਰੇ, ਇਕੱਠੇ ਹੋ ਕੇ ਹੰਬਲਾ ਸ਼ੇਰੋਂ ਮਾਰ ਦਈਏ ਹੁਣ ਸਾਰੇ।
ਮਨਦੀਪ ਸਿੰਘ ਤੋਂ ਆਪਾਂ ਸਭ ਨੇ ਅਣਖ ਦਾ ਛੰਦ ਲਿਖਾਉਣਾ, ਦੇਸ਼ ਆਜ਼ਾਦ ਕਰਾਵਣ ਖਾਤਰ ਪੈਣਾ ਗਦਰ ਮਚਾਉਣਾ। ਦੇਸ਼ ਆਜ਼ਾਦ ਕਰਾਵਣ ਖਾਤਰ ਪੈਣਾ ਗਦਰ ਮਚਾਉਣਾ।